khalsa ਕਿੰਨਾ ਪਿਆਰਾ ਸੀ, ਕੀ ਬਣਾ ਕੇ ਰੱਖਤਾ। ਮਹਾਰਾਜ ਸਾਹਿਬ ਜੀ ਕਿਰਪਾ ਕਰਦੇ, ਪੁੱਤ ਕਿਸੇ ਨਾਲ ਲੜਿਓ ਨਾ, ਅੱਜ ਸਭ ਤੋਂ ਵੱਧ khalsa ਹੀ ਲੜਨ ਦੇ ਇੱਕ ਆਪਦੇ ਘਰ 'ਚ। ਇੱਕ ਕੱਲ ਵੀਡੀਓ ਆਈ, ਬੀਬੀ ਨੇ ਮਹਾਰਾਜ ਅੱਗੋਂ ਚੁੱਕ ਲਈ ਕਿਰਪਾਨ ਤੇ ਉੱਥੇ ਲਾ ਦੇਣ ਲੱਗੇ ਸੀ, ਆਖੋ ਸਤਨਾਮ। ਕੱਖ ਨਹੀਂ ਪਤਾ ਇਹਨਾਂ ਨੂੰ, ਇਹੋ ਹੀ ਜ਼ਿਆਦੇ ਲੜਦੇ, ਹੋਰ ਕੋਈ ਕੌਮ ਦੀ ਕਦੇ ਵੀਡੀਓ ਬਹੁਤ ਘੱਟ ਮਿਲਦੀਆਂ, ਆਪਣੇ ਦਾਲੇ ਹੀ ਸਾਰੇ ਹੋਏ, ਉਹਨਾਂ ਦੇ ਬਾਬੇ ਜੋ ਮਰਜ਼ੀ ਕਰੀ ਜਾਣ, ਕਦੇ ਕੋਈ ਵੀਡੀਓ ਕੁਝ ਨਹੀਂ। ਇੱਧਰ ਨੂੰ ਲੋਕੀ ਕਿਉਂ ਹੋ ਗਏ? ਕਿਉਂਕਿ ਸਾਰੇ ਇਸ ਚੀਜ਼ ਨੂੰ ਖਤਮ ਕਰਨਾ ਚਾਹੁੰਦੇ ਵੀ ਇਹਨਾਂ ਦਾ ਮੂਲ ਖਤਮ ਕਰੋ। ਵੀ ਇਹਨਾਂ ਸਾਢੇ ਪੰਜ ਸੌ ਸਾਲ ਦੇ ਵਿੱਚ ਸਭ ਤੋਂ ਵੱਧ ਤਰੱਕੀ ਕੀਤੀ ਆਪਾਂ। ਬਾਬੇ ਨਾਨਕ ਦੇ ਬੱਚਿਆਂ ਨੇ ਸਾਢੇ ਪੰਜ ਸੌ ਸਾਲ ਦੇ ਵਿੱਚ ਇੱਕ ਸੌ ਛਿਹੱਤਰ ਦੇਸ਼ਾਂ 'ਚ ਨਿਸ਼ਾਨ ਸਾਹਿਬ ਝੁਲਾਤਾ, ਆਖੋ ਸਤਨਾਮ। ਕਿੱਡੀ ਕਿੱਡੀ ਦੂਰ ਤੱਕ ਪ੍ਰਚਾਰ, ਇੱਕ ਪੱਚੀ ਲੱਖ ਦੇ ਕਰੀਬ ਗੋਰਾ ਇਸ ਵੇਲੇ ਅੰਮ੍ਰਿਤਧਾਰੀ ਹੋ ਚੁੱਕਾ, ਸਾਰੇ ਪਰਿਵਾਰ ਦਮਾਲੇ ਬੰਨ੍ਹਦੇ ਤੇ kirtan ਕਰਦੇ, ਆਖੋ ਸਤਨਾਮ। ਇਹ ਕਿੱਡੀ ਮਿਹਰ ਹੈ, ਇਹ ਜਰੀ ਨਹੀਂ ਜਾਂਦੀ ਕਿਸੇ ਤੋਂ। ਉਹ ਤਾਂ ਕਰਕੇ ਬਦਨਾਮ ਕਰਨ ਤੇ ਲੱਗੇ ਵੀ ਆਉਣ ਵਾਲੀ ਪੀੜ੍ਹੀ ਦਾ ਵਿਸ਼ਵਾਸ ਉੱਠ ਜੇ ਇਹਨਾਂ ਤੋਂ। ਗਲਤੀਆਂ ਕਿਤੋਂ ਨਹੀਂ ਹੁੰਦੀਆਂ। ਜਦੋਂ ਬਾਣੀ ਕਹਿੰਦੀ ਹਮ ਨਹੀਂ ਚੰਗੇ, ਬੁਰਾ ਨਹੀਂ ਕੋਈ, ਬਾਣੀ ਕਹਿੰਦੀ ਕਹੋ, ਪਾਤਸ਼ਾਹ ਜੀ ਕਹਿੰਦੇ ਹਮ ਕਹੀਅਤ ਕਲਯੁਗ ਕੇ ਕਾਮੀ, ਤੁਮ ਕਹੀਅਤ ਜਗਤ ਗੁਰ ਸੁਆਮੀ। ਇਨ ਪੰਚਨ ਮੇਰੋ ਮਨ ਜੋ ਬਿਗਾਰਿਓ, ਪਲ ਪਲ ਹਰ ਜੀ ਤੇ ਅੰਤਰ ਡਾਰਿਓ। ਤੇ ਮਹਾਰਾਜ ਸਾਹਿਬ ਨੇ ਬਾਟੇ ਵਰਗਾ ਹਿਰਦਾ ਤੇ ਪਾਣੀ ਵਰਗਾ ਸੁਭਾਅ, ਵੀ ਮੇਰੇ ਸਿੱਖ ਨੇ ਅੱਗ ਲਾਉਣੀ ਨਹੀਂ, ਅੱਗ ਬੁਝਾਇਓ, ਲੜਾਈ ਨਹੀਂ ਪਾਣੀ। ਬੜਾ ਕੁਝ ਹੋ ਜਾਂਦਾ ਸਮਾਗਮਾਂ 'ਚ ਵੀ, ਲੜਾਈ ਨਹੀਂ ਪਾਉਣੀ, ਪਿਆਰ ਕਰਨਾ ਏ, ਇਕੱਠੇ ਰਹਿਣਾ। ਜੇ ਕੋਈ ਇੱਕ ਦੋ ਪਾਸੇ ਉਹਨੂੰ ਵੀ ਮਨਾ ਲਓ, ਆਖੋ ਸਤਨਾਮ। ਜ਼ਿੰਦਗੀ ਇੱਕ ਸਾਜ਼ ਹੈ, ਇਸ ਨੂੰ ਵਜਾਉਣਾ ਸਿੱਖ ਲੈ, ਰਾਹੀਆ ਓਏ ਰਾਹੇ ਜਾਂਦਿਆ ਡਿੱਗੇ ਨੂੰ ਉਠਾਉਣਾ ਸਿੱਖ ਲੈ। ਮੱਚਦੀ ਤੇ ਤੇਲ ਨਾ ਪਾਇਆ ਕਰ, ਬਲਦੀ ਬੁਝਾਉਣਾ ਸਿੱਖ ਲੈ। ਨਫ਼ਰਤ ਨੂੰ ਦਿਲੋਂ ਕੱਢ ਦੇ ਤੇ ਪਿਆਰ ਦਾ ਗਾਉਣਾ। ਸਵੇਰੇ ਉੱਠ ਕੇ ਪੰਜ ਬਾਣੀਆਂ ਗਾਇਆ ਕਰੋ, ਰਾਤ ਨੂੰ ਰਹਿਰਾਸ ਗਾ ਕੇ ਪੜ੍ਹੋ। ਤੁਹਾਡੇ ਘਰ 'ਚ ਬੱਚੇ ਵੇਖਣਗੇ ਕਿ ਮੇਰੇ ਮਾਤਾ ਜੀ ਪਾਠ ਕਰਦੇ, ਉਹ ਵੀ ਕਰਨਗੇ। ਤੇ ਆਪਾਂ ਆਪਣੇ ਆਪ 'ਚ ਘਰ ਤੋਂ ਸ਼ੁਰੂ ਕਰ ਲਈਏ। ਮੇਰੇ ਪਾਤਸ਼ਾਹ ਕਹਿੰਦੇ ਪਤਾਸੇ ਵਰਗਾ ਮਿੱਠਾ ਮੁਖੜਾ ਰੱਖੀਂ, ਕਦੇ ਗਾਲਾਂ ਨਾ ਕੱਢੀਂ। ਹਰ ਵੇਲੇ ਮਿੱਠ ਬੋਲੜਾ ਜੀ ਹਰ ਸੱਜਣ ਸੁਆਮੀ, ਉਹ ਸੰਭਲ ਥੱਕੀ ਜੀ ਉਹ ਕਦੇ ਨਾ ਬੋਲੇ। ਤੇ ਮਹਾਰਾਜ ਸਾਹਿਬ ਨੇ ਚੌਥਾ ਖੰਡਾ ਵਿੱਚ ਪਾਇਆ। ਬੋਲੋ ਵਾਹਿਗੁਰੂ। ਵੀ ਜਦੋਂ ਇੰਨਾ ਕੁਝ ਤੇਰੇ ਕੋਲ ਹੋਊਗਾ, ਫੇਰ ਵੀ ਤੇਰੀ ਕੋਈ ਪੱਗ ਨੂੰ ਹੱਥ ਪਾਵੇ ਤੇ ਫਿਰ ਖੰਡਾ ਚੁੱਕ ਲਈ, ਗੁਰੂ ਗੋਬਿੰਦ ਸਿੰਘ ਤੇਰੇ ਨਾਲ ਹੋਣਗੇ, ਆਖੋ ਸਤਨਾਮ। ਉਹ ਖੰਡਾ ਬਾਬਾ ਦੀਪ ਸਿੰਘ ਸਾਹਿਬ ਨੇ ਚੁੱਕਿਆ, ਤੇਰਾਂ ਮੀਲ ਖੰਡਾ ਚੱਲਿਆ ਤੇ ਬਾਪੂ ਨਾਲ ਹੋਇਆ। ਦੁਕਾਲੰ ਪ੍ਰਨਾਸੀ ਦਿਆਲੰ ਸਦਾ ਅੰਗ ਸੰਗੇ। ਪੜਿਓ ਗੱਜ ਕੇ, ਸੋ ਸਤਿਗੁਰ ਪਿਆਰਾ ਮੇਰੇ ਨਾਲ ਹੈ, ਸੋ ਸਤਿਗੁਰ ਪਿਆਰਾ ਮੇਰੇ ਨਾਲ ਹੈ। ਸੋ ਸੰਗੋ ਨਾ, ਖੁੱਲ ਕੇ ਗਾਓ।
ਸੋ ਸਤਿਗੁਰ ਪਿਆਰਾ ਮੇਰੇ ਨਾਲ ਹੈ, ਸੋ ਸਤਿਗੁਰ ਪਿਆਰਾ ਮੇਰੇ ਨਾਲ ਹੈ, ਸੋ ਸਤਿਗੁਰ ਆਹਾ। ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ, ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ, ਧੰਨ। ਰਸਨਾ ਪਵਿੱਤਰ ਹੁੰਦੀ ਆ। ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ, ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ, ਧੰਨ ਵਾਹਿਗੁਰੂ। ਇਹ ਸੀ ਖਾਲਸੇ ਦੀ ਡੈਫੀਨੇਸ਼ਨ। ਜਿੰਨੀ ਕੁ ਮੈਂ ਯਤਨ ਕੀਤਾ ਵੀ ਤੁਹਾਡੇ ਸਮਸਤ ਸਿੱਧੀ ਜੀ ਗੱਲ ਰੱਖਾਂ ਵੀ ਕਈ ਸਿੰਘਾਂ ਨੂੰ ਅੰਮ੍ਰਿਤ ਛਕੇ ਨੂੰ ਵੀਹ ਸਾਲ ਹੋ ਗਏ, ਅਸੀਂ ਦੱਸ ਨਹੀਂ ਪਾਏ ਵੀ ਅਸੀਂ ਕੀ ਆ। ਉਹ ਵੱਖਰਾ ਹੀ ਹੰਕਾਰ ਕਰੀ ਫਿਰਦਾ ਵੀ ਉਹ ਮੈਂ ਤੇ ਅੰਮ੍ਰਿਤ ਛਕ ਲਿਆ, ਮੈਂ ਤੇ ਰੱਬ ਹੋ ਗਿਆ, ਤੁਸੀਂ ਤੇ ਸਾਰਿਆਂ ਨੇ ਮਾਰੀ ਜਾਣਾ, ਆਖੋ ਸਤਨਾਮ। ਤੇ ਪਤਾ ਉਹਨੂੰ ਵੀ ਨਹੀਂ ਮੇਰੇ ਵਰਗੇ ਨੂੰ ਵੀ ਇਹ ਮੰਜ਼ਿਲ ਬੜੀ ਔਖੀ ਆ। ਇਹ ਬਾਪੂ ਨੇ ਤੈਅ ਕੀਤੀ ਰਾਹੀ ਕੋਈ ਪ੍ਰੀਤ ਦੀਆਂ ਮੰਜ਼ਲਾਂ ਦਾ, ਏਦਾਂ ਵਾਟ ਮੁਕਾਮਦਾ ਵੇਖਿਆ ਨਾ। ਪੈਰ ਪੈਰ ਤੇ ਰਾਜ ਨੂੰ ਮਾਰ ਠੋਕਰ, ਹੀਰੇ ਲਾਲ ਲੁਟਾਉਂਦਾ ਵੇਖਿਆ। ਉਹ ਹੰਸਾਂ ਜਿਹੇ ਪਿਆਰਿਆਂ ਪੁੱਤਰਾਂ ਨੂੰ ਝੋਲੀ ਮੌਤ ਦੀ ਪਾਵੰਦਾ ਵੇਖਿਆ ਨਾ। ਹੋ ਪਿਤਾ ਕੋਈ ਵੀ ਪੁੱਤਾਂ ਦੀ ਲਾਸ਼ ਉੱਤੇ ਗੀਤ ਖੁਸ਼ੀ ਦੇ ਗਾਉਂਦਾ ਵੇਖਿਆ ਨਾ, ਗੀਤ ਖੁਸ਼ੀ ਦੇ ਗਾਉਂਦਾ ਵੇਖਿਆ ਨਾ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ khalsa ਤਿਆਰ ਕੀਤਾ। ਜਦੋਂ ਚੜ੍ਹਦੀ ਕਲਾ ਹੋਈ ਤੇ ਪਹਾੜੀ ਰਾਜਿਆਂ ਦੀ ਨੀਂਦਰ ਉੱਡ ਗਈ। ਉਹਨਾਂ ਵੇਖਿਆ ਵੀ ਇਹ ਤੇ ਨਗਾਰੇ ਖੜਕ ਗਏ, ਇਹ ਤੇ ਛੀਂਬਾ, ਮਜਬੀ, ਜੱਟ, ਕਮੋਹ, ਝੀਰ, ਨਾਈ ਸਾਰੀਆਂ ਜਾਤਾਂ ਖਤਮ ਕਰਕੇ ਕੇ ਬਾਟੇ ਨੂੰ ਮੂੰਹ ਲਵਾ ਕੇ ਆਖਿਆ, ਆ ਓਏ ਥਾਂ ਥਾਂ ਤੇ ਗਰਦਨ ਝੁਕਾਉਣ ਵਾਲਿਆ, ਅੱਜ ਤੇਰੀ ਅਣਖ ਨੂੰ ਮਗਰੂਰ ਹੁੰਦਾ ਵੇਖਣਾ, ਤੇਰੇ ਨੇਤਰਾਂ 'ਚ ਪਾ ਕੇ ਮੈਂ ਅੰਮ੍ਰਿਤ ਦੇ ਛੱਟੇ, ਤੇਰੇ ਨੈਣਾਂ ਨੂੰ ਨੂਰੋ ਨੂਰ ਹੁੰਦਾ ਵੇਖਣਾ, ਤੇਰੇ ਡੌਲਿਆਂ 'ਚ ਭਰ ਕੇ ਮੈਂ ਹਿੰਮਤ ਦੀ ਕਣੀ, ਤੇਰੇ ਹੱਥੋਂ ਦੇਸ਼ ਦਾ ਦੁੱਖ ਦੂਰ ਹੁੰਦਾ ਵੇਖਣਾ। ਇਹ ਚੜ੍ਹਦੀ ਕਲਾ ਬਰਦਾਸ਼ਤ ਨਹੀਂ ਹੋਈ ਗੁਰਮੁਖੋ। ਅੱਜ ਵੀ ਕਿਸੇ ਦਾ ਬੱਚਾ ਭੈਣੋ ਤਰੱਕੀ ਕਰੇ ਕੌਣ ਜਰਦਾ?
ਕਿਸੇ ਦੇ ਘਰ ਰੋਟੀ ਪੱਕੀ, ਜੈਲਸ ਸ਼ੁਰੂ ਤੋਂ ਹੀ ਹੈ। ਉਸ ਵੇਲੇ ਮਹਾਰਾਜ ਦੇ ਆਨੰਦਪੁਰੀ ਦੀ ਚੜ੍ਹਾਈ ਇਹਨਾਂ ਜਰੀ ਨਹੀਂ। ਇਹਨਾਂ ਨੇ ਆਪ ਜੰਗਾਂ ਬਾਰਾਂ ਜੰਗ ਜਿਹੜੇ ਮਹਾਰਾਜ ਨੇ ਪਹਾੜੀਆਂ ਨਾਲ ਲੜੇ, ਆਖੋ ਸਤਨਾਮ। ਦੋ ਜੰਗਾਂ ਮੁਗਲੀ ਸਲਤਨੀਅਤ ਨਾਲ ਲੜੀਆਂ। ਇਹਨਾਂ ਨੇ ਔਰੰਗਜ਼ੇਬ ਨੂੰ ਚਿੱਠੀਆਂ ਲਿਖੀਆਂ ਤੇ ਕੁਰਾਨ ਦੀਆਂ ਕਸਮਾਂ ਖਾ ਕੇ ਪਹਿਲਾਂ ਉਸ ਤਰ੍ਹਾਂ ਜ਼ੋਰ ਲਾਇਆ, ਦਰਵਾਜ਼ੇ ਢਾਉਂਦੇ ਰਹੇ। ਬਾਬਾ ਬਚਿੱਤਰ ਸਿੰਘ ਸਾਹਿਬ ਵਰਗੇ ਮਾਰ ਕੇ ਨਾਗਣੀ ਮੱਥੇ ਪਾੜ ਦਿੱਤੇ। ਫਿਰ ਇਹਨਾਂ ਨੇ ਧਾਰਮਿਕ ਪੱਖ ਤੋਂ ਪੈਂਤੜਾ ਖੇਡਿਆ, ਆਟੇ ਦੀਆਂ ਗਊਆਂ ਬਣਾ ਕੇ ਕੁਰਾਨ ਦਾ ਗ੍ਰੰਥ ਭੇਜਿਆ, ਲਾਲ ਕਿਤਾਬ ਭੇਜ ਕੇ ਆਖਿਆ, ਗੁਰੂ ਗੋਬਿੰਦ ਸਿੰਘ ਜੀ ਅਨੰਦਪੁਰ ਛੱਡ ਦਿਓ, ਅਸੀਂ ਸਹੁੰ ਖਾ ਕੇ ਕਹਿੰਦੇ ਤੁਹਾਡਾ ਕੋਈ ਨੁਕਸਾਨ ਨਹੀਂ ਹੋਏਗਾ। ਮਹਾਰਾਜ ਸਾਹਿਬ ਹੱਸ ਪਏ। ਪਾਤਸ਼ਾਹ ਕਹਿੰਦੇ ਸਾਨੂੰ ਇਹਨਾਂ ਦੀਆਂ ਸਹੁੰਆਂ ਤੇ ਯਕੀਨ ਕੋਈ ਨਹੀਂ, ਪਰ ਅਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਬਚਨ ਰੋਜ਼ ਪੜ੍ਹਦੇ, ਸਿਮਰਤ ਵੇਦ ਪੁਰਾਣ ਪੁਕਾਰਨ ਪੋਥੀਆਂ, ਨਾਮ ਬਿਨਾ ਸਭ ਕੂੜ ਗਾਲੀ ਹੋਛੀਆਂ। ਵੇਦ ਕਤੇਬ ਜਿਹੜੇ ਕਹੋ ਮਤ ਝੂਠੇ ਝੂਠਾ ਜੋ ਨਾ ਵਿਚਾਰੈ। ਕਦੇ ਕਿਸੇ ਸਿੱਖ ਨੇ ਅਜੇ ਤੱਕ ਕਿਸੇ ਦਾ ਗ੍ਰੰਥ ਨਹੀਂ ਪਾੜਿਆ, ਆਖੋ ਸਤਨਾਮ। ਕਦੇ ਕਿਸੇ ਦੇ ਮੰਦਰ ਮਸਜਿਦ ਨੂੰ ਕਦੇ ਬੇਅਦਬੀ ਨਹੀਂ ਕੀਤੀ ਹੋਊ ਗੁਰੂ ਗੋਬਿੰਦ ਸਿੰਘ ਦੇ ਪੁੱਤ ਨੇ। ਏਡਾ ਵੱਡਾ ਸਾਡਾ ਘਰ ਹੈ, ਲੋਕ ਬੁਝਦਿਲ ਨੇ, ਚੋਰੀ ਚੋਰੀ ਆ ਕੇ ਸਰੂਪ ਪਾੜ ਜਾਂਦੇ ਐ, ਕਦੇ ਇਤਿਹਾਸ ਵਿਗਾੜਦੇ ਐ। ਮੇਰੇ ਪਾਤਸ਼ਾਹ ਨੂੰ ਪਤਾ ਸੀ ਝੂਠੇ, ਪਰ ਉਹਨਾਂ ਦੇ ਗ੍ਰੰਥਾਂ ਦਾ ਸਤਿਕਾਰ ਕੀਤਾ ਮੇਰੇ ਬਾਪੂ ਗੁਰੂ ਗੋਬਿੰਦ ਸਿੰਘ ਸਾਹਿਬ ਨੇ। ਅਨੰਦਪੁਰ ਛੱਡਣ ਲੱਗਿਆਂ ਇੱਕ ਰੂਹ ਜਿਹਦਾ ਨਾਂ ਗੁਰਬਖਸ਼ ਕਰਕੇ ਆਇਆ ਉਦਾਸੀ ਮਹਾਤਮਾ, ਉਹਨੂੰ ਮਹਾਰਾਜ ਸਾਹਿਬ ਜੀ ਨੇ ਸਰਪਾਓ ਦਿੱਤਾ, ਸੀਨੇ ਨਾਲ ਲਾਇਆ, ਜਿੱਦਾਂ ਆਪਾਂ ਨੂੰ ਲਾਇਆ, ਆਖੋ ਸਤਨਾਮ। ਭਲੇ ਮਾਨਸੋ, ਕਦੇ ਯਾਦ ਰੱਖਿਓ ਆਪਾਂ ਗੁਰੂ ਦੇ ਬੱਚੇ ਆ। ਅੱਜ ਠੀਕ ਆ ਵੀ ਸਾਡਾ ਸਿਸਟਮ ਬਦਲਦਾ ਜਾਂਦਾ, ਹੁਣ ਵਿਦੇਸ਼ਾਂ ਦੇ ਵਿੱਚ ਸਾਡੇ ਬੱਚੇ ਰੋਟੀ ਬੇਟੀ ਦੀ ਸਾਂਝ ਵਿਗਾੜ ਚੁੱਕੇ ਆ। ਬਹੁਤਿਆਂ ਦੇ ਬੱਚਿਆਂ ਨੇ ਮੁਸਲਮਾਨ ਭੈਣਾਂ ਨਾਲ ਵਿਆਹ ਕਰਾ ਲਿਆ, ਬਹੁਤਿਆਂ ਨੇ ਕ੍ਰਿਸਚਨਾਂ ਨਾਲ, ਤੇ ਮਾਇਆ ਦਾ ਦੌਰ ਚੱਲ ਗਿਆ ਹੁਣ ਤੇ ਮਹਾਰਾਜ ਕਿਰਪਾ ਕਰੇ। ਪਰ ਬਾਪੂ ਨੇ ਰੋਟੀ ਬੇਟੀ ਦੀ ਸਾਂਝ ਜਿਹੜੀ ਸਾਨੂੰ ਕੱਸ ਕੇ ਰੱਖਿਆ ਸੀ, ਅਸੀਂ ਸਿਸਟਮ ਵਿਗਾੜਤਾ। ਮਹਾਰਾਜ ਸਾਹਿਬ ਜੀ ਨੇ ਸੇਵਾ ਦਿੱਤੀ ਉਹਨੂੰ, ਸੇਵਕ ਕੋ ਸੇਵਾ ਬਣਿਆਈ ਹੁਕਮ ਬੂਝ ਪਰਮ ਪਦ ਪਾਈ, ਇਸ ਤੇ ਉੱਪਰ ਨਹੀਂ ਵਿਚਾਰ ਜਾ ਕੇ ਮਨ। ਪਾਤਸ਼ਾਹ ਨੇ ਆਖਿਆ ਲੈ ਭਾਈ ਗੁਰਬਖਸ਼ਾ ਗੱਡਾ ਰਸਤ ਦਾ, ਤੇ ਇੱਥੇ ਰੋਜ਼ ਝਾੜੂ ਲਾ ਕੇ ਜੋਤ ਜਗਾ ਕੇ ਤੇ ਨਿਤਨੇਮ ਗਜਾਈ। ਇਹ ਉਹ ਸਥਾਨ ਹੈ ਜਿੱਥੇ ਖਾਲਸੇ ਦਾ ਪ੍ਰਕਾਸ਼ ਹੋਇਆ। ਇਹ ਉਹ ਸਥਾਨ ਹੈ ਜਿੱਥੇ ਪੰਜ ਪਿਆਰੇ, ਚਾਰ ਸਾਹਿਬਜ਼ਾਦੇ, ਜਿੱਥੋਂ ਪੰਜ ਬਾਣੀਆਂ ਬੜੀਆਂ ਬਰਕਤਾਂ ਮਿਲੀਆਂ। ਜਗ੍ਹਾ ਦਾ ਸਨਮਾਨ ਕਰਿਓ ਗੁਰਮੁਖਾ।
ਇੱਥੇ ਕਦੇ ਦੀਵਾ ਵੱਟੀ ਨਾ ਬੁਝਣ ਦਈ, ਆਨੰਦਪੁਰ ਇਸ ਤਰ੍ਹਾਂ ਹੀ ਵਸੂਗਾ, ਇੱਥੇ ਜੋੜ ਮੇਲੇ ਹੋਇਆ ਕਰਨਗੇ, ਮੇਰਾ khalsa ਦੀਵਾਨ ਸਜਾਇਆ ਕਰੇਗਾ। ਆਖੋ ਸਤਨਾਮ। ਤੇ ਮੇਰੇ ਹਜ਼ੂਰ ਪਾਤਸ਼ਾਹ ਮਹਾਰਾਜ ਨੇ ਉਹਨੂੰ ਬਹੁਤ ਪਿਆਰ ਦਿੱਤਾ ਤੇ ਤੁਰਨ ਲੱਗਿਆ ਉਹ ਰੋ ਪਿਆ। ਕਹਿੰਦਾ ਪਾਤਸ਼ਾਹ ਮੈਂ ਸਾਰੀ ਸੇਵਾ ਕਰੂੰਗਾ, ਜੋਤ ਜਗਾਊਂਗਾ, ਨਿਤਨੇਮ ਗਜਾਊਂਗਾ, ਝਾੜੂ ਪੋਚਾ ਲਾਊਂਗਾ, ਪਰ ਮੈਨੂੰ ਤੇਰੇ ਦਰਸ਼ਨ ਕਿੱਥੋਂ ਹੋਣਗੇ? ਆਖੋ ਸਤਨਾਮ। ਤੇ ਮਹਾਰਾਜ ਨੇ ਸੀਨੇ ਨਾਲ ਲਾ ਕੇ ਆਖਿਆ ਰੋਇਆ ਕਿਉਂ ਗੁਰਬਖਸ਼? ਕਹਿੰਦੇ ਪਾਤਸ਼ਾਹ ਰੋਜ਼ ਪੜ੍ਹਦਾ ਸੀ ਸ਼ਬਦ ਹਜ਼ਾਰੇ, ਇੱਕ ਘੜੀ ਨਾ ਮਿਲਤੇ ਤਾਂ। ਅੱਜ ਵੀ ਤੁਹਾਡੇ 'ਚ ਜਿਹੜੇ ਨਿਤਨੇਮੀ, ਕਿਤੇ ਨਿਤਨੇਮ ਟੁੱਟ ਜੇ ਨਾ, ਨੀਂਦ ਨਹੀਂ ਆਉਂਦੀ। ਭਾਈ ਵੀਰ ਸਿੰਘ ਲਿਖਦੇ, ਕਹਿੰਦੇ ਪੁੱਤ ਗਵਾਚਾ ਮਾਂ ਜੱਗ ਨਹੀਂ ਭਾਵਦਾ, ਮਣੀ ਗਵਾਚਾ ਸੱਪ ਜਿਉਂ ਦੁੱਖ ਪਾਵੰਦਾ, ਹਰ ਜਸ ਦੀ ਜਦ ਤੋਟ ਲੱਗੇ ਫਕੀਰ ਨੂੰ, ਪਰਲੋ ਮੱਚੇ ਚਫੇਰੇ ਤਿਉਂ ਘਬਰਾਉਂਦਾ। ਕਹਿੰਦੇ ਮਾਂ ਦਾ ਪੁੱਤ ਗਵਾਚ ਜੇ, ਸੱਪ ਦੀ ਮਣੀ ਤੇ ਫਕੀਰ ਦੀ ਬੰਦਗੀ, ਉਹ ਕਮਲਾ ਹੋ ਜਾਂਦਾ ਈ। ਇਹ ਇਦਾਂ ਦਾ ਪਿਆਰ ਹੈ, ਜੀਂਦੇ ਵਸਦੇ ਰਹੋ। ਆਪ ਜੀ ਨੇ ਅਥਾਹ ਪਿਆਰ ਬਖਸ਼ਿਆ। ਮਹਾਰਾਜ ਕਹਿੰਦੇ ਗੁਰਬਖਸ਼ ਰੋ ਨਾ, ਨਿਤਨੇਮ ਕਰਕੇ ਅਰਦਾਸ ਕਰਿਆ ਕਰੀ, ਤੈਨੂੰ ਸਵੇਰੇ ਵੀ ਤੇ ਸ਼ਾਮ ਨੂੰ ਵੀ ਅਸੀਂ ਦਰਸ਼ਨ ਦਿਆ ਕਰਾਂਗੇ। ਆਖੋ ਸਤਨਾਮ। ਕਿੱਡੀ ਵੱਡੀ ਦਾਤ ਦੇ ਕੇ ਨਵਾਜਿਆ। ਅੱਜ ਵੀ ਮਹਾਰਾਜ ਸਦਾ ਅੰਗ ਸੰਗ ਹੈ, ਜਿਹੜੀਆਂ ਰੂਹਾਂ ਸਮਝਦੀਆਂ। ਬਹੁਤ ਧੰਨਵਾਦ ਪ੍ਰਬੰਧਕਾਂ ਦਾ, ਸਾਰੀ ਸੰਗਤ ਦਾ। ਆਓ ਹਾਜ਼ਰੀ ਲਵਾਈਏ ਜੀ। ਸਤਿਗੁਰ ਕੀ ਸੇਵਾ ਸਫਲ ਹੈ, ਸਤਿਗੁਰ ਕੀ ਸੇਵਾ ਸਫਲ ਹੈ, ਸਤ ਜੇ ਕੋ ਕਰੇ ਚਿਤ ਲਾਏ, ਜੇ ਕੋ ਕਰੇ ਚਿਤ ਲਾਏ, ਜੇ ਕੋ ਮਨ ਚਿੰਦਿਆ ਫਲ ਪਾਵਣਾ ਹਉਮੈ ਵਿੱਚੋਂ। ਇਹ ਤੇ ਗੁਰੂ ਸਾਹਿਬ ਦੀ ਬਰਕਤ। ਆਪ ਜੀ ਜੁੜੇ ਹੋ ਅੰਮ੍ਰਿਤ ਬਾਰੇ, ਕਕਾਰਾਂ ਬਾਰੇ ਤੇ ਆਨੰਦਪੁਰ ਦੀ ਮਹਿਮਾ ਬਾਰੇ ਦਾਸ ਨੇ ਆਪ ਜੀ ਦੇ ਚਰਨ ਝਾੜੇ। ਇਹਦੋਂ ਅਗਲਾ ਇਤਿਹਾਸ ਢਾਡੀ ਜਥਾ ਇੱਥੋਂ ਆਰੰਭ ਕਰ ਲੈਣਗੇ। ਇਹ ਲੜੀ ਨੂੰ ਅੱਗੇ ਤੋਂ ਮਹਾਰਾਜ ਕਿਰਪਾ ਕਰਨ, ਸਾਨੂੰ ਸਿਰ ਤੇ ਹੱਥ ਰੱਖਣ, ਬਾਣੀ ਬਾਣੇ ਦੇ ਧਾਰਨੀ ਹੋਈਏ, ਆਪਸ ਵਿੱਚ ਪਿਆਰ ਪਾਈਏ, ਭਾਈਚਾਰਕ ਸਾਂਝ ਨੂੰ ਹੋਰ ਮਜ਼ਬੂਤ ਕਰੋ, ਆਪਣਿਆਂ ਦਾ ਸਾਥ ਦਿਓ, ਆਪਣਿਆਂ ਨੂੰ ਅੱਗੇ ਲਿਆਓ ਜੀ। ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।